ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਨਾਨਕ ਦੇਵ ਜੀ ਜਲਾਲਾਬਾਦ ਤੋਂ ਦਰਾ ਖੈਬਰ ਪਾਰ ਕਰਕੇ ਪਿਸ਼ਾਵਰ ਨਗਰ ਵਿੱਚ ਪਹੁੰਚੇ। ਉਹਨਾਂ ਦਿਨਾਂ ਵਿੱਚ ਉੱਥੇ ਸਿੱਧ ਜੋਗੀਆਂ ਦਾ ਇੱਕ ਪ੍ਰਸਿੱਧ ਮੱਠ ਗੋਰਖ ਹਟਰੀ ਸੀ। ਉਹਨਾਂ ਜੋਗੀਆਂ ਦੇ ਲੌਕਿਕ ਜ਼ੋਰ ਦੇ ਚਮਤਕਾਰੀ ਪ੍ਰਭਾਵ ਵਿੱਚ ਵਿਅਕਤੀ ਸਧਾਰਨ ਫਸੇ ਹੋਏ ਸਨ। ਸਧਾਰਨ ਜਨਤਾ ਉਹਨਾਂ ਲੋਕਾਂ ਦੀ ਖੁਸ਼ਾਮਦ ਚਾਪਲੂਸੀ ਕਰਨਾ ਹੀ ਧਰਮ ਕਰਮ ਸਮਝਦੀ ਸੀ ਤੇ ਇਸ ਕਾਰਜ ਵਿੱਚ ਆਪਣੇ ਆਪ ਨੂੰ ਧੰਨ ਮੰਨ ਲੈਂਦੇ ਸਨ। ਭੁੱਲੀ ਭਟਕੀ ਜਨਤਾ ਦਾ ਮਾਰਗਦਰਸ਼ਨ ਕਰਦੇ ਹੋਏ ਗੁਰਦੇਵ ਨੇ ਆਪਣੇ ਪ੍ਰਵਚਨਾਂ ਵਿੱਚ ਕਿਹਾ ਕਿ ਸੇਵਾ ਕਰਨਾ ਉੱਤਮ ਕਾਰਜ ਹੈ, ਪਰ ਡਰ ਜਾਂ ਕਿਸੇ ਦਬਾਅ ਵਿੱਚ ਆ ਕੇ ਸੇਵਾ ਕਰਨ ਨਾਲ ਕੋਈ ਮੁਨਾਫਾ ਨਹੀਂ। ਅਸਲ ਵਿੱਚ ਹਰ ਇੱਕ ਵਿਅਕਤੀ ਨੂੰ ਆਪਣਾ ਜੀਵਨ ਪ੍ਰਭੂ ਨਾਮ ਵਿੱਚ ਰੰਗਣਾ ਅਤੀ ਜ਼ਰੂਰੀ ਹੈ। ਇਹੀ ਨਾਮ ਸਮੇਂ ਆਉਣ ਉੱਤੇ ਫਲੀਭੂਤ ਹੁੰਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਵਿਚਾਰਧਾਰਾ ਦਾ ਸਭ ਜਨਤਾ ਉੱਤੇ ਗਹਿਰਾ ਪ੍ਰਭਾਵ ਹੋਇਆ। ਇਸ ਤੋਂ ਜੋਗੀਆਂ ਨੂੰ ਚਿੰਤਾ ਹੋਈ। ਉਹ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਆਏ। ਗੁਰੂ ਜੀ ਨੇ ਉਹਨਾਂ ਨੂੰ ਚੁਣੌਤੀ ਦਿੰਦੇ ਹੋਏ ਕਿਹਾ, ਹਠ ਯੋਗ ਨਾਲ ਕੋਈ ਮੁਨਾਫਾ ਨਹੀਂ ਹੋਣ ਵਾਲਾ। ਪ੍ਰਾਪਤੀ ਤਾਂ ਸਹਿਜ ਰਸਤੇ ਤੇ ਗ੍ਰਹਿਸਥ ਵਿੱਚ ਰਹਿ ਕੇ ਕਿਤੇ ਜ਼ਿਆਦਾ ਹੋ ਸਕਦੀ ਹੈ। ਸ਼ਰਤ ਕੇਵਲ ਇਹੀ ਹੈ ਕਿ ਜੀਵਨ ਚਰਿੱਤਰ ਨੂੰ ਉਜਵਲ ਰੱਖ ਕੇ ਜੀਵਿਆ ਜਾਵੇ। ਜੋਗੀ ਕਹਿਣ ਲੱਗੇ, ਹਠ ਯੋਗ ਨਾਲ ਅਸੀਂ ਆਪਣੀ ਉਮਰ ਲੰਮੀ ਕਰ ਲਈ ਹੈ। ਯੋਗ ਸਾਧਨਾ ਨਾਲ ਅਸੀਂ ਅਜਿਹੀਆਂ ਹੀ ਕਈ ਪ੍ਰਾਪਤੀਆਂ ਕਰ ਸਕਦੇ ਹਾਂ। ਇਸ ਉੱਤੇ ਗੁਰੂ ਜੀ ਨੇ ਕਿਹਾ, ਇੰਨੀ ਨਿਰਾਲੀ ਸ਼ਕਤੀ ਪ੍ਰਾਪਤੀ ਨਾਲ ਵਿਅਕਤੀ ਪ੍ਰਭੂ ਚਰਨਾਂ ਤੋਂ ਦੂਰ ਹੋ ਜਾਂਦਾ ਹੈ। ਹੰਕਾਰ ਹੀ ਇੱਕ ਅਜਿਹਾ ਰੋਗ ਹੈ ਜੋ ਕਿ ਪ੍ਰਾਣੀ ਤੇ ਪ੍ਰਭੂ ਦੇ ਵਿਚਕਾਰ ਦੀਵਾਰ ਦੇ ਸਮਾਨ ਖੜਾ ਹੋ ਜਾਂਦਾ ਹੈ। ਇਸ ਪ੍ਰਕਾਰ ਸਿੱਧ ਪ੍ਰਾਪਤ ਵਿਅਕਤੀ ਆਪਣੇ ਮੂਲ ਲਕਸ਼ ਵਿਚਲਿਤ ਹੋ ਕੇ ਭਟਕ ਜਾਂਦਾ ਹੈ। ਰਹੀ ਗੱਲ ਉਮਰ ਵਧਾਉਣ ਦੀ, ਵਿਅਕਤੀ ਸਧਾਰਨ ਨੂੰ ਤਾਂ ਇਸ ਦੀ ਲੋੜ ਹੀ ਨਹੀਂ ਹੁੰਦੀ।
ਕਿਉਂਕਿ ਸਰੀਰ ਰੂਪੀ ਪੁਰਾਣੇ ਬਜ਼ੁਰਗ ਚੋਲੇ ਨੂੰ ਕਿਉਂ ਧਾਰਨ ਕਰਕੇ ਰੱਖਿਆ ਜਾਵੇ, ਜਦੋਂ ਕਿ ਉਹ ਜਰ-ਜਰ ਹੋ ਚੁੱਕਿਆ ਹੁੰਦਾ ਹੈ, ਭਾਵ ਕਈ ਪ੍ਰਕਾਰ ਦੇ ਰੋਗਾਂ ਨਾਲ ਗ੍ਰਸਤ ਹੋ ਕੇ ਦੁੱਖਾਂ ਦਾ ਕਾਰਨ ਬਣਿਆ ਰਹਿੰਦਾ ਹੈ। ਜਦੋਂ ਤੱਕ ਪੁਰਾਣਾ ਚੋਲਾ ਛੁੱਟੇਗਾ ਨਹੀਂ, ਤਦ ਤੱਕ ਕੁਦਰਤ ਸੁੰਦਰ ਤੰਦਰੁਸਤ ਨਵੀਂ ਕਾਇਆ ਕਿਵੇਂ ਪ੍ਰਦਾਨ ਕਰੇਗੀ? ਇਹ ਸੁਣ ਕੇ ਜੋਗੀ ਬੁਖਲਾ ਉੱਠੇ ਤੇ ਕਹਿਣ ਲੱਗੇ, ਪਹਿਲਾਂ ਇਹ ਦੱਸੋ, ਮਨੁੱਖ ਕਿੰਨੀ ਉਮਰ ਭੋਗ ਸਕਦਾ ਹੈ? ਗੁਰੂ ਜੀ ਨੇ ਕਿਹਾ, ਇਸ ਵਿਸ਼ੇ ਵਿੱਚ ਤੁਹਾਨੂੰ ਜ਼ਿਆਦਾ ਗਿਆਨ ਹੈ, ਤੁਸੀਂ ਹੀ ਇਸ ਉੱਤੇ ਚਾਨਣਾ ਪਾਓ। ਇੱਕ ਜੋਗੀ ਆਪਣੇ ਅਨੁਭਵ ਨਾਲ ਦੱਸਦਾ ਹੋਇਆ ਕਹਿਣ ਲੱਗਾ, ਜੇਕਰ ਸਰੀਰ ਦੀ ਠੀਕ ਨਾਲ ਦੇਖਭਾਲ ਕੀਤੀ ਜਾਵੇ, ਪੌਸ਼ਟਿਕ ਖਾਣਾ ਤੇ ਕਸਰਤ ਕੀਤੀ ਜਾਵੇ ਤਾਂ ਮਨੁੱਖ ਸਮਾਨਿਤ ਸੌ ਸਾਲ ਸਰਲਤਾ ਨਾਲ ਸਵਸਥ ਰਹਿੰਦੇ ਹੋਏ ਜੀਵਨ ਬਤੀਤ ਕਰ ਸਕਦਾ ਹੈ। ਇਸ ਉੱਤੇ ਦੂਸਰਾ ਜੋਗੀ ਬੋਲਿਆ, ਯੋਗ ਅਭਿਆਸ ਨਾਲ ਇਸ ਉਮਰ ਨੂੰ ਕਈ ਗੁਣਾ ਵਧਾਇਆ ਜਾ ਸਕਦਾ ਹੈ। ਇਹ ਸਭ ਸੁਣ ਕੇ ਗੁਰੂ ਜੀ ਨੇ ਆਪਣਾ ਫੈਸਲਾ ਦਿੰਦੇ ਹੋਏ ਕਿਹਾ, ਹਮ ਆਦਮੀ ਹਾਂ ਇਕ ਦਮੀ, ਮੋਹਲਤ ਮੌਤ ਨ ਜਾਣਾ, ਨਾਨਕ ਬਿਨਵੈ ਤਿਸੈ ਸਰਵੇ ਜਾ ਕੇ ਜੀ ਪਰਾਨਾ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਮੈਂ ਜੋ ਇਹ ਸਵਾਸ ਲੈ ਰਹਾ ਹਾਂ ਉਹੀ ਮੇਰਾ ਆਪਣਾ ਹੈ, ਪਰ ਦੂਜਾ ਸਵਾਸ ਜੋ ਮੈਂ ਹੁਣੇ ਲੈਣਾ ਹੈ ਉਸ ਦੇ ਵਿਸ਼ੇ ਵਿੱਚ ਕੁਝ ਨਹੀਂ ਕਹਿ ਸਕਦਾ। ਉਹ ਸਵਾਸ ਸਾਸ ਆਏ ਜਾਂ ਨਹੀਂ ਆਏ, ਪਤਾ ਨਹੀਂ ਕਦੋਂ ਹਿਰਦੇ ਦੀ ਰਫ਼ਤਾਰ ਬੰਦ ਹੋ ਜਾਵੇ। ਇਸ ਲਈ ਮੈਂ ਮੌਤ ਨੂੰ ਹਮੇਸ਼ਾ ਸਾਹਮਣੇ ਰੱਖ ਕੇ ਕਾਰਜ ਕਰਦਾ ਹਾਂ। ਸਾਰੇ ਗੁਰਬਾਣੀ ਵੱਲ ਉਸ ਦੇ ਮਤਲਬ ਜਾਣ ਕੇ ਸੰਤੁਸ਼ਟ ਹੋ ਗਏ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਮੱਠ ਗੋਰਖ ਹੱਟੜੀ ਦੇ ਜੋਗੀਆਂ ਨੂੰ ਸਿੱਧੇ ਰਸਤੇ ਪਾਇਆ ਤੇ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਮਹੱਤਵ ਸਮਝਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।